ਕਿਹਦਾ ਫੋਨ ਆ ਗਿਆ ਵਾ? ਹੈਲੋ, ਹਾਂਜੀ ਮਹਿਕ। ਹਾਂ ਪੁੱਤ, ਕੀ ਹਾਲ ਹੈ? ਅੱਛਾ, ਮੈਂ ਵੀ ਠੀਕ ਹਾਂ। ਹੋਰ ਵਧੀਆ ਚੱਲਦੀ ਪੜ੍ਹਾਈ? ਚੱਲ ਦਿਲ ਲਾ ਕੇ ਪੜ੍ਹਨਾ ਆ। ਕਿਹੜੀ ਗੱਲ ਕਰਨੀ ਹੈ? ਅੱਛਾ। ਹਾਏ, ਇੰਨੇ ਪੈਸੇ ਚਾਹੀਦੇ ਹੁਣ? ਅੱਛਾ। ਪੁੱਤ, ਮੈਂ ਹੁਣ ਇੰਨੇ ਪੈਸਿਆਂ ਦਾ ਅਰੇਂਜਮੈਂਟ ਕਿੱਦਾਂ ਕਰਨਾ ਆ? ਅੱਛਾ। ਚੱਲ ਕੋਈ ਨਹੀਂ, ਤੂੰ ਨਾ ਫਿਕਰ ਕਰ। ਕਰਦੀ ਆ ਮੈਂ ਮੰਮੀ ਨਾਲ ਤੇ ਤੇਰੇ ਚਾਚਿਆਂ ਨਾਲ ਗੱਲ। ਕੋਈ ਨਹੀਂ, ਕੋਈ ਨਹੀਂ, ਪੁੱਛਣੀ ਉਹਨਾਂ ਨੂੰ ਮੈਂ। ਚੱਲ ਠੀਕ ਹੈ, ਕੋਈ ਨਹੀਂ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਚੱਲ ਚੰਗਾ। ਹਾਏ, ਹੁਣ ਮੈਂ ਕਿੱਦਾਂ ਗੱਲ ਕਰਾਂ? ਸੁੱਖੀ ਤੇ ਮੇਰੀ ਪਹਿਲਾਂ ਹੀ ਨਹੀਂ ਕੋਈ ਗੱਲ ਸੁਣਦਾ, ਤੇ ਵੱਡੇ ਭਾਜੀ ਤੇ ਕਿੰਨਾ ਕੁ ਬੋਝ ਪਾਵਾਂ ਮੈਂ? ਕੀ ਕਰਾਂ, ਮੈਨੂੰ ਤਾਂ ਕੋਈ ਸੁੱਝਣ ਹੀ ਨਹੀਂ ਡਿਆ। ਪਰ ਮੰਮੀ ਨਾਲ ਗੱਲ ਕਰਨੀ ਪੈਣੀ ਆ। ਦਿੰਨੀ ਆ ਮੈਂ ਮੰਮੀ ਨੂੰ ਆਵਾਜ਼। Mummy, mummy.
ਆਈ ਸੁਮਨ। ਸੁਮਨ, ਆਵਾਜ਼ ਦਿੱਤੀ ਸੀ?
ਹਾਂਜੀ ਮੰਮੀ, ਆਵਾਜ਼ ਦਿੱਤੀ ਸੀ ਤੁਹਾਨੂੰ ਮੈਂ।
ਕੀ ਹੋਇਆ?
ਮੈਂ ਗੱਲ ਕਰਨੀ ਹੈ ਤੁਹਾਡੇ ਨਾਲ ਕੋਈ।
ਕੀ ਗੱਲ, ਦੱਸ।
ਮੈਨੂੰ ਸਮਝ ਨਹੀਂ ਆਣ ਡਈ ਕਿੱਦਾਂ ਕਰਾਂ। ਮਹਿਕ ਦਾ ਫੋਨ ਆਇਆ ਆ।
ਅੱਛਾ, ਠੀਕ ਠਾਕ ਹੈ ਸਭ?
ਠੀਕ ਠਾਕ ਤੇ ਹੈਗੀ ਆ, ਪਰ ਕਹਿੰਦੀ 6 ਮਹੀਨਿਆਂ ਦੀ ਫੀਸ ਇਕੱਠੀ ਦੇਣੀ ਪੈਣੀ ਪੇਪਰਾਂ ਤੋਂ ਪਹਿਲਾਂ।
ਚੱਲ ਕੋਈ ਨਹੀਂ, ਕਿੰਨੀ ਦੇਣੀ ਆ?
ਮੰਮੀ, 20-25 ਹਜ਼ਾਰ ਬਣਦਾ ਆ, ਤੇ ਹੁਣ ਮੈਨੂੰ ਸਮਝ ਨਹੀਂ ਲੱਗਣ ਡਈ 20-25 ਹਜ਼ਾਰ ਕਿੱਥੋਂ ਆਉਣਾ ਆ।
ਲੈ, ਨਵਾਂ ਹੀ ਖਰਚਾ ਪਾ ਤਾ। ਇਹ ਤੇ ਐਂ ਸੋਚਦੀ ਹੈ ਜਿਵੇਂ ਆਪਾਂ ਨਾ ਇਹਦਾ ਠੇਕਾ ਹੀ ਲੈ ਲਿਆ ਵਾ। ਮੈਂ ਤਾਂ ਸੁੱਖੀ ਨੂੰ ਪਹਿਲਾਂ ਹੀ ਮਨਾ ਕਰ ਦੇਣਾ ਕਿ ਬਿਲਕੁਲ ਇਹਦੀਆਂ ਗੱਲਾਂ 'ਚ ਆਉਣ ਦੀ ਲੋੜ ਨਹੀਂ ਹੈਗੀ। ਨਾਲੇ ਮੈਂ ਭੋਲਾ ਨੂੰ ਦੱਸਦੀ ਹਾਂ ਜਾ ਕੇ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਕਰਦੀ ਆ ਸੁੱਖੀ ਤੇ ਸੋਨੂ ਨਾਲ ਗੱਲ, ਕੋਈ ਨਾ ਕੋਈ ਆਪਾਂ ਹੱਲ ਕੱਢਦੇ ਆ।
ਚਲੋ ਠੀਕ ਹੈ ਮੰਮੀ, ਫਿਰ ਉਹਨੂੰ ਇੱਕ ਅੱਧੇ ਦਿਨ 'ਚ ਜਵਾਬ ਦੇਣਾ ਆ, ਕਰਿਓ ਅੱਜ ਹੀ ਗੱਲ।
ਹਾਂ, ਮੈਂ ਅੱਜ ਹੀ ਗੱਲ ਕਰਦੀ ਆ। ਚੱਲ ਤੂੰ ਉੱਠ, ਜਾ ਕੇ ਚੌਲ ਬਣਾ। ਚਲੋ। ਮੈਂ ਕਰਦੀ ਆ ਗੱਲ।
ਠੀਕ ਹੈ ਮੰਮੀ।
ਭੋਲਾ ਦੀਦੀ।
ਹਾਂਜੀ।
ਦੀਦੀ, ਪੈ ਗਿਆ ਈ ਨਵਾਂ ਸਿਆਪਾ।
ਕੀ ਹੋਇਆ?
ਉਹ ਨਵਾਂ ਖਰਚਾ ਕੱਢੀ ਫਿਰਦੀ ਆ।
ਕਾਹਦਾ?
ਪਤਾ ਨਹੀਂ, ਕੁੜੀ ਦੀਆਂ ਫੀਸਾਂ ਦੇਣ ਵਾਲੀਆਂ ਵਾ ਤੇ 6 ਮਹੀਨੇ ਦੀਆਂ ਉਹ ਵੀ। ਪਤਾ ਕਿੰਨਾ ਖਰਚਾ ਹੋਣਾ? ਘੱਟ ਤੋਂ ਘੱਟ 25-30 ਹਜ਼ਾਰ ਰੁਪਏ ਦਾ ਖਰਚਾ ਹੋਣਾ ਵਾ।
ਤੇ ਹੋਰ ਅਸੀਂ ਥੋੜੀ ਦੇਣਾ ਵਾ, ਅਸੀਂ ਕਿੱਥੋਂ ਦੇਈ ਜਾਈਏ?
ਤੇ ਸਾਡੇ ਸਿਰ ਤੇ ਤਾਂ ਕਹਿਣ ਡਈ ਆ ਮਾਤਾ ਨੂੰ। ਅੱਗੋਂ ਮਾਤਾ ਪਤਾ ਕੀ ਕਹਿਣ ਡਈ ਆ? ਕੋਈ ਨਹੀਂ, ਮੈਂ ਕਰਦੀ ਆ ਇਹਨਾਂ ਨਾਲ ਗੱਲ।
ਤੇ ਕੋਈ ਨਹੀਂ, ਕਰ ਲੈ ਫਿਰ ਇਹਨਾਂ ਨਾਲ ਗੱਲ, ਇਹ ਵੀ ਦੇ ਦੇਣਗੇ। ਆਪ ਤੇ ਚਲ ਗਿਆ ਵਾ ਛੱਡ ਕੇ ਇਹਨੂੰ, ਤੇ ਉਹ ਆਪ ਨਜ਼ਾਰੇ ਲੈਂਦਾ ਫਿਰਦਾ ਤੇ ਇਹ ਸਾਡੇ ਵਾਸਤੇ।
ਤੁਸੀਂ ਦੇਖ ਲਿਓ ਦੇਣੇ ਤੇ ਦੇਣੇ। ਮੈਂ ਤੇ ਸੁੱਖੀ ਨੂੰ ਜੇ ਕਹਿ ਤਾ ਨਾ ਇੱਕ ਵਾਰੀ ਕਿ 1 ਰੁਪਈਆ ਨਾ ਕੱਢੀ, ਤੇ ਉਹਦੀ ਮਜਾਲ ਨਹੀਂ ਉਹ ਕੱਢ ਜੇ। ਤੇ ਤੁਸੀਂ ਦੇਖ ਲਿਓ, ਭਾਜੀ ਕਰਦੇ ਹੁੰਦੇ ਆ ਕਿ ਮੈਂ ਦੇ ਦਿੰਨਾ ਵਾ।
ਐਵੇਂ ਕਿੱਦਾਂ ਦੇ ਦੇਣਗੇ ਇਹ ਪੈਸੇ? ਐਰਕੀ ਮੈਂ ਵੀ ਇਹਨਾਂ ਨਾਲ ਗੱਲ ਕਰਦੀ ਆ ਨਾ, ਹਰ ਵਕਤ ਇਹ ਮੰਮੀ ਦੀ ਗੱਲ ਮੰਨ ਲੈਂਦੇ, ਐਰਕੀ ਮੰਨ ਕੇ ਵਿਖਾਉਣ ਹਾਂ।
ਮੈਨੂੰ ਨਹੀਂ ਪਤਾ, ਹੁਣ ਆਪੇ ਦੇਖ ਲਿਓ। ਇਹਨੂੰ ਦੇਣੇ ਬੰਦ ਕਰਾਂਗੇ ਨਾ ਪੈਸੇ, ਤਾਂ ਹੀ ਇਹਨੇ ਹਟਣਾ ਵਾ, ਨਹੀਂ ਤੇ ਆਪਣੇ ਨਿਆਣਿਆਂ ਦਾ ਖਰਚਾ ਕਰੀਏ ਕਿ ਇਹਦੇ ਨਿਆਣਿਆਂ ਦਾ?
ਉਹੀ ਨਾ, ਕੋਈ ਨਹੀਂ, ਕਰਦੀ ਆ ਮੈਂ ਵੀ ਗੱਲ।
ਆਹੋ, ਤੇ ਮੈਂ ਚਾਹ ਬਣਾ ਲਾਂ, ਸਬਜ਼ੀ ਬਣਾ ਲਈਏ, ਲਸਣ ਪਿਆਜ਼ ਕੱਟ ਲਓ ਤੁਸੀਂ।
ਚਲੋ। ਹਾਂ, ਕੋਈ ਨਹੀਂ, ਮੈਂ ਕੱਟਦੀ।
ਇਹਦੀ ਮੰਨਣੀ ਕਿਤੇ ਭਾਜੀ ਨੇ, ਉਹਨੇ ਤੇ ਆਪਣੀ ਮਾਂ ਦੀ ਮੰਨਣੀ ਆ। ਇਹ ਐਵੇਂ ਵੱਡੀਆਂ ਵੱਡੀਆਂ ਗੱਲਾਂ ਕਰਨ ਡਈ ਆ।
ਇੱਕ ਤਾਂ ਸਾਡੇ ਸਿਰ ਤੇ ਬੋਝ ਬਣ ਕੇ ਬੈਠੇ ਹੋਏ ਆ ਤੇ ਦੂਜੇ ਸਬਜ਼ੀ ਬਣਾਉਣੀ ਆ ਤੇ ਪਤਾ ਨਹੀਂ ਕਿੱਥੇ ਚਲ ਗਈ ਆ, ਮੇਰੇ ਵਾਸਤੇ ਫਾਹ ਪਾ ਗਈ ਆ।
ਨਾ ਤੇਰੇ ਤੇ ਕਾਹਦੇ ਬੋਝ ਬਣੇ ਹੋਏ ਆ? ਤੂੰ ਉਹਨੂੰ ਆਪਣੇ ਪੇਕਿਆਂ ਤੋਂ ਨਹੀਂ ਲਿਆ ਕੇ ਖਵਾਉਂਦੀ, ਮੇਰੇ ਪੁੱਤ ਦੀ ਕਮਾਈ ਖਾਣ ਡਏ ਆ ਉਹ।
ਤੁਹਾਡਾ ਪੁੱਤ ਆ ਨਾ ਤੇ ਮੇਰਾ ਵੀ ਬੰਦਾ ਵਾ, ਸਾਰੇ ਟੱਬਰ ਦਾ ਤੁਹਾਡਾ ਉਹਨੇ ਠੇਕਾ ਨਹੀਂ ਲਿਆ ਹੋਇਆ। ਸਾਰੀ ਕਮਾਈ ਤੁਹਾਡੇ ਤੇ ਨਹੀਂ ਲਾ ਦੇਣੀ, ਅਸੀਂ ਆਪਣੇ ਬੱਚਿਆਂ ਦਾ ਵੀ ਸੋਚਣਾ ਵਾ। ਉਹ ਸਾਰਾ ਦਿਨ ਬਾਹਰ ਕੰਮ ਕਰਦਾ, ਥੱਕ ਜਾਂਦਾ ਵਾ ਵਿਚਾਰਾ।
ਤੂੰ ਨਾ ਜਿਆਦੀ ਸਿਆਣੀ ਨਾ ਬਣਿਆ ਕਰ। ਜੇ ਉਹ ਤੇਰਾ ਬੰਦਾ ਕੰਮ ਕਰਦਾ ਨਾ ਤੇ ਉਹਨਾਂ ਦਾ ਵੀ ਕੁਛ ਲੱਗਦਾ ਵਾ, ਉਹਨਾਂ ਦਾ ਵੀ ਚਾਚਾ ਵਾ। ਨਾਲੇ ਰਹੀ ਕੰਮ ਦੀ ਗੱਲ, ਉਹ ਇਕੱਲਾ ਨਹੀਂ ਕੰਮ ਕਰਦਾ, ਉਹਨਾਂ ਦੀ ਮਾਂ ਵੀ ਨਾਲ ਬਰਾਬਰ ਦੀ ਮਿਹਨਤ ਕਰਦੀ ਆ। ਸਾਰਾ ਦਿਨ ਨਾ ਉਹ ਵਿਚਾਰੀ ਮਸ਼ੀਨ ਤੇ ਖਪਦੀ ਰਹਿੰਦੀ ਆ, ਮਸ਼ੀਨ ਤੋਂ ਉੱਠ ਕੇ ਮੁੜ ਕੇ ਸਾਰਾ ਉਹ ਘਰ ਦਾ ਕੰਮ ਕਰਦੀ ਆ। ਤੇ ਤੁਸੀਂ ਦੋਵੇਂ, ਤੁਹਾਨੂੰ ਦੋਨਾਂ ਨੂੰ ਤਾਂ ਫੋਨ ਵੇਖਣ ਤੋਂ ਤੇ ਲੜਾਈ ਕਰਨ ਤੋਂ ਹੀ ਨਹੀਂ ਫੁਰਸਤ ਮਿਲਦੀ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਕਿਉਂ ਇਹਨਾਂ ਨਾਲ ਕੰਮ ਪਿੱਛੇ ਲੜਦੇ ਹੁੰਦੇ ਜੀ? ਕੰਮ ਦੀ ਕਿਹੜੀ ਗੱਲ ਆ? ਕੰਮ ਤੇ ਮੈਂ ਕਰ ਹੀ ਲੈਂਦੀ ਆ ਸਾਰਾ ਦਿਨ। ਤੁਸੀਂ ਐਵੇਂ ਇਹਨਾਂ ਨਾਲ ਕੰਮ ਪਿੱਛੇ ਲੜਦੇ ਰਹਿੰਦੇ ਤੇ ਅੱਗੋਂ ਇੰਨਾ ਬੋਲਦੀਆਂ ਨੇ। ਮੇਰੀ ਗੱਲ ਸੁਣੋ, ਤੁਸੀਂ ਜਿਹੜਾ ਕੰਮ ਤੁਹਾਨੂੰ ਕਿਹਾ ਨਾ, ਤੁਸੀਂ ਉਹਦਾ ਹੱਲ ਕੱਢੋ, ਉਹਦੇ ਵੱਲ ਧਿਆਨ ਦਿਓ। ਮੈਨੂੰ ਉਹਦਾ ਬੋਝ ਪਿਆ ਆ।
ਉਹ ਤਾਂ ਕੰਮ ਮੈਂ ਕਰ ਹੀ ਲੈਣਾ ਵਾ, ਇੱਕ ਵਾਰੀ ਇਹਨਾਂ ਨੂੰ ਸ਼ਾਮ ਨੂੰ ਘਰ ਆ ਲੈਣ ਦੇ ਦੋਨਾਂ ਨੂੰ। ਪਰ ਗੁੱਸਾ ਮੈਨੂੰ ਇਹ ਆਉਂਦਾ ਵਾ, ਜਦੋਂ ਕੰਮ ਵੀ ਕੋਈ ਨਹੀਂ ਕਰਨਾ ਤੇ ਉਲਟਾ ਇਹਨਾਂ ਨੇ ਤੈਨੂੰ ਬੋਲੀ ਜਾਣਾ, ਮੈਨੂੰ ਤਾਂ ਖਿਝ ਚੜ੍ਹਦੀ ਆ।
ਕੋਈ ਗੱਲ ਨਹੀਂ ਮੰਮੀ, ਕਰਨ ਦੋ ਜੋ ਕਰਦੀਆਂ ਆ। ਮੈਂ ਨਹੀਂ ਕਦੀ ਧਿਆਨ ਦਿੱਤਾ।
ਸੁਮਨ, ਮੇਰੇ ਕੋਲੋਂ ਨਾ ਤੇਰਾ ਇਹ ਹਾਲ ਨਹੀਂ ਵੇਖਿਆ ਜਾਂਦਾ। ਮੈਨੂੰ ਇੱਕ ਤਾਂ ਉਹਦੇ ਤੇ ਗੁੱਸਾ ਆਉਂਦਾ ਵਾ, ਉਹਨੇ ਕੰਜਰ ਨੇ ਬਿਲਕੁਲ ਨਹੀਂ ਸੋਚਿਆ ਨਾ ਤੇਰਾ ਤੇ ਨਾ ਬੱਚਿਆਂ ਦਾ। ਪਤਾ ਨਹੀਂ ਉਹਦੇ ਦਿਲ 'ਚ ਕੀ ਆਇਆ ਜਿਹੜਾ ਉਹ ਤੈਨੂੰ ਛੱਡ ਕੇ ਚਲਾ ਗਿਆ।
ਮੰਮੀ, ਤੁਸੀਂ ਨਾ ਸੋਚਿਆ ਕਰੋ, ਜਿੱਦਾਂ ਮੇਰੇ ਕਰਮ ਹੀ ਨਾ, ਜੋ ਕਰਮਾਂ 'ਚ ਲਿਖਿਆ ਸੀ ਉਹ ਮਿਲ ਗਿਆ। ਮੈਨੂੰ ਤੇ ਨਾ ਤੁਹਾਡਾ ਹੀ ਆਸਰਾ ਵਾ, ਤੁਸੀਂ ਤੇ ਸਾਂਭਿਆ ਨਾ ਮੈਨੂੰ, ਮੈਂ ਤੇ ਤੁਹਾਡੇ ਸਿਰ ਤੇ ਹੀ ਉੱਡੀ ਫਿਰਦੀ ਆ। ਬੱਚੇ ਵੀ ਤੁਹਾਡੇ ਆਸਰੇ ਹੀ ਨੇ, ਤੁਸੀਂ ਨਾ ਬੋਝ ਪਾਓ, ਜੋ ਹੋਣਾ ਸੀ ਉਹ ਹੋ ਗਿਆ।
ਚੱਲ ਕੋਈ ਨਹੀਂ, ਸੋਨੂੰ ਆਉਂਦਾ ਨਾ ਮੈਂ ਕਰਦੀ ਉਹਨਾਂ ਗੱਲ।
ਤੁਸੀਂ ਗੱਲ ਹਾਂ।
ਤੇ ਜਾ ਮੇਰਾ ਪੁੱਤ, ਤੂੰ ਚਾਹ ਬਣਾ ਕੇ ਲਿਆ।
ਲਿਆਈ ਮੰਮੀ ਚਾਹ।
ਜਾ ਉੱਠ। ਇਹ ਕੁੜੀ ਵਿਚਾਰੀ ਕਿੰਨੀ ਚੰਗੀ ਆ, ਇਹ ਦੋਵੇਂ ਜਣੀਆਂ ਨਾ ਉਹਨੂੰ ਜੀਣ ਹੀ ਨਹੀਂ ਦਿੰਦੀਆਂ।
ਤਰਨ, ਮੈਂ ਤਾਂ ਤੈਨੂੰ ਕਿਹਾ ਸੀ ਚਾਹ ਬਣਾ ਕੇ ਲਿਆ, ਤੂੰ ਚਾਹ ਨਹੀਂ ਲਿਆਈ ਬਣਾ ਕੇ।
ਮੈਂ ਤੁਹਾਨੂੰ ਪਤਾ ਹੈਗੀ ਚਾਹ ਬਣਾਉਣ ਵਾਲੀ? ਮੈਂ ਵੀ ਆਰਾਮ ਨਾਲ ਬਹਿ ਕੇ ਪੀਣ ਵਾਲੀ ਆ। ਉਹ ਦੇਖ ਬਾਹਰ ਨੂੰਹ ਸੱਸ ਰੋਣ ਪਿੱਟਣ ਲੱਗੀਆਂ ਸੀ, ਮੈਂ ਤੇ ਉਹਨੂੰ ਆਰੇ ਲਾ ਕੇ ਆਈ ਆ ਕਿ ਜਾ ਜਾ ਕੇ ਚਾਹ ਬਣਾ। ਐਵੇਂ ਹੀ ਘਰ 'ਚ ਬਰਕਤ ਥੋੜੀ ਪੈਂਦੀ ਆ, ਜਦੋਂ ਦੇਖੋ ਕਲਾ ਕਲੇਸ਼ ਪਾ ਕੇ ਰੱਖਦੀਆਂ ਵਾ।
ਕਰਦੀਆਂ ਤੇ ਇਦਾਂ ਹੀ ਆ ਤਰਨ, ਕੀ ਕਰਨਾ ਫਿਰ ਹੁਣ ਇਹਨਾਂ ਦਾ ਇਲਾਜ?
ਤਾਂ ਹੀ ਮੈਂ ਉਹਨੂੰ ਉੱਥੋਂ ਉਠਾ ਕੇ ਬਹਾਨੇ ਨਾਲ ਕਿਹਾ, ਮੈਂ ਕਿਹਾ ਜਾ ਚਾਹ ਬਣਾ ਦੇ।
ਚਲੋ ਕੋਈ ਨਹੀਂ, ਲੈ ਆਂਦੀ ਬਣਾ ਕੇ ਚਾਹ।
ਹਲੋ ਚਾਹ।
ਲੈ ਦੀਦੀ, ਹੁਣ ਤੁਸੀਂ ਇਕੱਲੀ ਚਾਹ ਲੈ ਆਏ ਹੋ, ਤੁਹਾਨੂੰ ਪਤਾ ਮੈਂ ਇਕੱਲੀ ਚਾਹ ਪੀਂਦੀ ਨਹੀਂ, ਨਾਲ ਕੁਝ ਖਾਣ ਨੂੰ ਹੀ ਲੈ ਆਓ। ਹਾਂ।
ਲਿਆ ਦੇਣੀ ਆ। ਮੰਮੀ ਨੂੰ ਆਵਾਜ਼ ਦਿਆ ਪਹਿਲਾਂ। ਮੰਮੀ, ਆ ਜਾਓ ਅੰਦਰ ਹੀ, ਚਾਹ ਪੀ ਲਓ ਤੁਸੀਂ। ਆ ਜਾਓ ਮੰਮੀ।
ਚੱਲ ਸੁਮਨ, ਭਾਂਡੇ ਚੁੱਕ ਲਾ।
ਭੋਲਾ।
ਲੈ ਸੋਨੂੰ ਵੀ ਆ।
ਇਹ ਵੀ ਆ ਗਏ ਲੱਗਦੇ ਕੰਮ ਤੋਂ।
ਚਾਹ ਪੀਂਦਾ ਜੇ?
ਹਾਂਜੀ, ਪੀ ਲਈ ਹੈ ਚਾਹ।
ਪਾਣੀ ਲਿਆ ਯਾਰ, ਪਾਣੀ ਪਿਆ, ਪਿਆਸ ਬੜੀ ਲੱਗੀ ਮੈਨੂੰ।
ਹਾਂਜੀ, ਲਿਆਉਣੀ, ਕੋਈ ਨਹੀਂ, ਬਹਿ ਜਾਓ ਤੁਸੀਂ।
ਚੱਲ ਬਹਿ ਜਾ।
ਚਲ ਆ ਫਰਮਾਨ, ਇਹਨੂੰ ਸਵਾਵਾਂ ਮੈਂ ਅੰਦਰ ਜਾ ਕੇ। ਚਲ ਆ ਫਰਮਾਨ, ਨੀਨੀ ਕਰੀਏ ਆਪਾਂ।
ਸੋਨੂੰ, ਮੇਰੀ ਗੱਲ ਸੁਣ, ਅੱਜ ਨਾ ਹੋਸਟਲ ਚੋਂ ਮਹਿਕ ਦਾ ਫੋਨ ਆਇਆ ਸੀ। ਉਹਨੂੰ ਨਾ ਪੈਸੇ ਚਾਹੀਦੇ ਥੋੜ੍ਹੇ ਜਿਹੇ, ਉਹਦੀ ਨਾ ਫੀਸ ਮੰਗਣ ਡਈਆਂ 6 ਮਹੀਨਿਆਂ ਦੀ।
ਕਿੰਨੀ?
ਇਹੋ ਹੀ 20-25 ਹਜ਼ਾਰ ਕਹਿਣ ਡਏ ਆ।
ਅੱਛਾ।
ਤੇ ਆਪਾਂ ਹੁਣ ਨਾ ਕਰੀਏ, ਹੁਣ ਸੁੱਖੀ ਵੀ ਆਉਣ ਵਾਲਾ ਵਾ, ਮੈਂ ਉਹਦੇ ਨਾਲ ਵੀ ਗੱਲ ਕਰਦੀ ਆ।
ਹੂੰ ਹੂੰ।
ਤੇ ਤੁਸੀਂ ਦੋਵੇਂ ਭਰਾ ਰਲ ਕੇ ਨਾ ਫੀਸ ਦੇ ਦਈਏ ਨਿਆਣੇ ਦੀ, ਸੁਮਨ ਨੇ ਬੜੀ ਟੈਨਸ਼ਨ ਲਈ ਹੋਈ ਆ।
ਕੋਈ ਗੱਲ ਨਹੀਂ, ਦੇ ਦਾਂਗੇ, ਦੇ ਦਾਂਗਾ। ਸੁੱਖੀ ਨਾਲ ਗੱਲ ਕਰ ਲਓ, ਅੱਧੇ ਅੱਧੇ ਦੋ ਜਣੇ ਕਰਕੇ ਦੇ ਦਾਂਗੇ।
ਹਾਂ।
ਹਾਏ, ਕਿੱਡੀ ਚਲਾਕ ਬੁੱਢੀ ਆ, ਇਹਨੇ ਤੇ ਮੇਰੇ ਤੱਕ ਉਹਨੂੰ ਪਹੁੰਚਣ ਨਹੀਂ ਦਿੱਤਾ, ਆਉਂਦੇ ਹੀ ਉਹਦੇ ਕੰਨ ਭਰ ਛੱਡੇ ਆ। ਆ ਲਓ ਪਾਣੀ।
ਜਿਹੜਾ ਮੈਂ ਕੰਮ ਕਿਹਾ ਨਾ, ਉਹ ਕਰਨਾ ਵਾ ਆਪਾਂ।
ਕੋਈ ਗੱਲ ਨਹੀਂ, ਕਰ ਦਾਂਗੇ।
ਆ ਲਓ ਪਾਣੀ ਫੜੋ। ਮੇਰੀ ਗੱਲ ਸੁਣਿਓ ਯਾਰ, ਕੰਮ ਹੈ ਕੋਈ।
ਆਉਣਾ।
ਜਾ ਸੁਣ ਲਾ ਕੀ ਕਹਿੰਦੀ ਹੈ।
ਹਾਂ, ਦੱਸ ਕੀ ਕਹਿਣਾ ਈ?
ਮੇਰੀ ਗੱਲ ਸੁਣੋ, ਮਾਤਾ ਤੁਹਾਨੂੰ ਕੀ ਕਹਿਣ ਡਈ?
ਕੁਛ ਨਹੀਂ ਉਹਨੇ ਕਹਿਣਾ।
ਲੈ, ਕੁਛ ਕਿਉਂ ਨਹੀਂ? ਤੁਸੀਂ ਮੇਰੇ ਬਿਨਾਂ ਪੁੱਛੇ ਹੀ ਸਲਾਹਾਂ ਕਰਦੇ ਰਹਿੰਦੇ ਜੋ, ਹਾਂ ਕਰ ਦਿੰਦੇ ਉਸੇ ਵੇਲੇ।
ਚੱਲ ਕੋਈ ਗੱਲ ਨਹੀਂ, ਉਹ ਵੀ ਤਾਂ ਆਪਣੇ ਬੱਚੇ ਆ, ਉਹ ਬੇਗਾਨੇ ਆ?
ਹੈ ਤੇ ਆਪਣੇ ਬੱਚੇ ਆ, ਤੁਸੀਂ ਵੀ ਮਾਸਾ ਆਪਣੇ ਬੱਚਿਆਂ ਬਾਰੇ ਸੋਚੋ ਨਾ। ਤਰਨ ਸੋਚਦੀ ਆ ਨਾ ਆਪਣੇ ਬੱਚਿਆਂ ਬਾਰੇ।
ਕੋਈ ਗੱਲ ਨਹੀਂ, ਆਪਾਂ ਵੀ ਸੋਚਦੇ ਹੀ ਆ, ਆਪਣੇ ਬਾਰੇ ਵੀ ਸੋਚਦੇ ਆ, ਕੋਈ
ਤਰਨ ਜਿੱਦਾਂ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਨਾ, ਉਹ ਉਦਾਂ ਹੀ ਕਰਦਾ ਵਾ। ਸਿਰਫ ਇੱਕ ਤੁਸੀਂ ਜੋ ਜਿਹੜੇ ਮੇਰਾ ਕਹਿਣਾ ਨਹੀਂ ਮੰਨਦੇ।
ਤੂੰ ਹੀ ਦੇ ਦੇ ਗੱਲਾਂ ਕਿਉਂ ਕਰਦੀ ਆ? ਹੈਂ? ਆਪਾਂ ਇੱਕ ਘਰ 'ਚ ਰਹਿੰਦੇ ਆ ਨਾ, ਤੇ ਸਾਰੇ ਆਪਣਾ ਹੀ ਪਰਿਵਾਰ ਆ, ਕੋਈ ਬੇਗਾਨਾ ਹੈਗਾ ਕੋਈ ਇੱਥੇ?
ਤੇ ਫਿਰ ਜੇ ਆਪਣਾ ਪਰਿਵਾਰ ਆ ਨਾ ਤੇ ਆਪਣਾ ਸਮਝੋ, ਉਹਨਾਂ ਦੂਜਿਆਂ ਨੂੰ ਵੀ ਕਹੋ ਸਮਝੋ, ਉਹ ਤੇ ਕਿਸੇ ਹੱਥ ਨਹੀਂ ਲਾਉਂਦੇ ਲਾਗੋਂ। ਤੁਸੀਂ ਨਾ ਬਹੁਤੀਆਂ ਗੱਲਾਂ ਨਾ ਕਰੋ ਮੇਰੇ ਨਾਲ। ਜੇ ਆਪਣਾ ਪਰਿਵਾਰ ਆ ਨਾ ਤੇ ਆਪਣੇ ਬੱਚੇ ਗੁਰਦੁਆਰੇ ਛੱਡਿਓ ਤੇ ਮੈਨੂੰ ਵੀ ਛੱਡਿਓ ਗੁਰਦੁਆਰੇ।
ਕਿਉਂ ਗੁਰਦੁਆਰੇ ਛੱਡ ਆਵਾਂ? ਮੈਂ ਕਮਾਈ ਨਹੀਂ ਕਰਦਾ? ਉਹ ਵੀ ਤੇ ਮੇਰੇ ਭਰਾ ਦੇ ਬੱਚੇ ਆ, ਉਹ ਕਿਹੜੇ ਬੇਗਾਨੇ ਆ? ਇੱਕ ਖੂਨ ਆ ਉਹ ਵੀ, ਇਸੇ ਘਰ ਦੇ ਹੀ ਆ ਉਹ ਵੀ।
ਸਾਰਾ ਠੇਕਾ ਤੁਸੀਂ ਲੈ ਲਿਆ ਵਾ। ਸੁੱਖੀ ਵੇਖੋ ਹਾਂ, ਕਿਤੇ ਬਾਂਹ ਨਹੀਂ ਫੜਾਉਂਦਾ, ਤੇ ਤੁਸੀਂ ਬਸ ਆਪਣੀਆਂ ਹੀ ਮਰਜ਼ੀਆਂ ਕਰਿਆ ਕਰੋ।
ਇਹ ਜਨਾਨੀ ਨੇ ਘਰ ਦੇ ਵਿੱਚ ਸ਼ਾਂਤੀ ਨਹੀਂ ਰਹਿਣ ਦੇਣੀ। ਇਹਦੀ ਕਿੜਕਿੜ ਕਿੜਕਿੜ ਮੁੱਕਦੀ ਨਹੀਂ, ਹਰ ਵੇਲੇ ਕਲੇਸ਼ ਹੀ ਰੱਖਦੀ ਆ ਘਰ ਦੇ ਵਿੱਚ। ਇੱਕ ਉਧਰੋਂ ਕੰਮ ਤੇ ਆਓ, ਇੱਕ ਆਉਂਦੇ ਇਹਦੀਆਂ ਗੱਲਾਂ ਸੁਣੋ।
ਵੇ ਤੂੰ ਕੀ ਇਹਦੇ ਨਾਲ ਸਿਰ ਖਪਾਉਂਦਾ ਰਹਿਣਾ? ਤੈਨੂੰ ਪਤਾ ਵਾ, ਇਹਦੀ ਤਾਂ ਆਦਤ ਹੀ ਹੋ ਗਈ ਆ ਕਲੇਸ਼ ਪਾਉਣ ਦੀ।
ਮੰਮੀ, ਮੈਂ ਨਾ ਬਾਜ਼ਾਰ ਚੱਲੀ ਸੀ ਮਾੜਾ ਜਿਹਾ, ਉਹ ਸਮਾਨ ਲਿਆਉਣ ਵਾਲਾ, ਰੀਲਾਂ ਰੂਲਾਂ, ਸੂਟ ਦੇਣੇ ਲੋਕਾਂ ਦੇ, ਕਾਹਲੀ ਹੋਣੀ ਆ ਦੋ ਚਾਰ ਜਣੀਆਂ, ਤੇ ਮੈਂ ਲੈ ਆਵਾਂ 2 ਮਿੰਟ।
ਚੱਲ ਕੋਈ ਨਹੀਂ, ਰਹਿਣ ਦੇ ਭੈਣ, ਮੈਂ ਲੈ ਆਉਣਾ ਜਾ ਕੇ।
ਨਹੀਂ ਭਾਜੀ, ਤੁਸੀਂ ਵੀ ਨਹੀਂ ਥੱਕੇ ਆਓ, ਤੁਸੀਂ ਕਿੱਥੇ ਜਾਓਗੇ? ਮੈਂ ਲੈ ਆਨੀ ਜਾ ਕੇ।
ਕੋਈ ਨਹੀਂ, ਲਿਖ ਕੇ ਦੇ ਦਿਓ, ਮੈਂ ਲੈ ਆਉਣਾ।
ਕੋਈ ਨਹੀਂ, ਤੂੰ ਲਿਖ ਕੇ ਦੇ ਦੇ, ਉਹ ਲਿਆ ਦਿੰਦਾ। ਤੂੰ ਕਿੱਥੇ ਇੰਨੀ ਦੂਰ ਤੁਰ ਕੇ ਜਾਏਂਗੀ?
ਚਲੋ ਠੀਕ ਆ ਮੰਮੀ, ਲਿਖ ਦੇਣੀ ਫਿਰ।
ਹਾਂ, ਲਿਖ ਕੇ ਦੇ ਦੇ ਇਹਨੂੰ। ਚੱਲ ਲਿਆ ਦੀਂ ਇਹਨੂੰ ਸਮਾਨ।
ਲਿਆ ਦੇਣਾ, ਕੋਈ ਨਹੀਂ, ਲਿਖ।
ਵੇਖ ਲੈ ਇਹਦਾ ਹਾਲ, ਇਹ ਮਿੰਟਾਂ 'ਚ ਆਖੇ ਲੱਗ ਜਾਂਦਾ ਇਹਨਾਂ ਦੇ। ਇਹਨਾਂ ਨੂੰਹ ਸੱਸ ਨੇ ਪਤਾ ਨਹੀਂ ਇਹਦੇ ਸਿਰ ਤੇ ਕੀ ਧੂੜਿਆ ਵਾ। ਮੈਂ ਵੀ ਨਹੀਂ ਇਹਨਾਂ ਨੂੰ ਬਾਜ਼ਾਰ ਜਾਣ ਦੇਣਾ ਇਕੱਲੇ ਨੂੰ, ਮੈਂ ਵੀ ਨਾਲ ਹੀ ਜਾਊਂਗੀ। ਇਹ ਇਦਾਂ ਹੀ ਕਰਦੀਆਂ ਵਾ ਦੋਵੇਂ ਨੂੰਹ ਸੱਸ। ਹੁਣ ਕਿੱਧਰ ਦੀ ਤਿਆਰੀ ਆ?
ਬਾਜ਼ਾਰ ਚੱਲਿਆ ਜਰਾ ਮੈਂ।
ਬਾਜ਼ਾਰ ਕੀ ਲੈਣ ਚੱਲੇ ਜੋ?
ਸਮਾਨ ਲੈਣ ਚੱਲਿਆ।
ਤੇ ਇਦਾਂ ਕਰੋ, ਮੈਨੂੰ ਵੀ ਲੈ ਜਾਓ ਨਾਲ।
ਕਿਉਂ, ਤੂੰ ਕਰਨਾ?
ਮੈਨੂੰ ਕੰਮ ਆ ਥੋੜਾ ਜਿਹਾ ਬਾਜ਼ਾਰ।
ਤੈਨੂੰ ਕੀ ਕੰਮ ਹੈ?
ਲੈ, ਜਨਾਨੀਆਂ ਨੂੰ ਕੰਮ ਨਹੀਂ ਹੁੰਦੇ? ਸਮਾਨ ਲਿਆਉਣਾ ਵਾ ਮੈਂ ਵੀ ਆਪਣਾ।
ਕੋਈ ਨਹੀਂ, ਲਿਖ ਕੇ ਦੇ ਦੇ ਮੈਨੂੰ, ਮੈਂ ਲੈ ਆਉਣਾ।
ਉਹ ਲਿਖ ਕੇ ਕੀ ਦੇਣਾ ਵਾ? ਮੈਨੂੰ ਲੈ ਜਾਓ ਨਾਲ, ਮੈਂ ਲੈ ਆਉਂਗੀ।
ਤੈਨੂੰ ਕਿਹਾ ਨਾ ਲਿਖ ਕੇ ਦੇ ਦੇ।
ਲੈ, ਮੈਂ ਕੱਪੜੇ ਚੇਂਜ ਕਰ ਲੈਨੀ ਆ ਤੇ 2 ਮਿੰਟ ਰੁਕੋ ਤੇ ਮੈਨੂੰ ਲੈ ਕੇ ਜਾਇਓ।
ਨਹੀਂ, ਮੈਂ ਮੁੰਡੇ ਨੂੰ ਮਿਲਣਾ ਵਾ ਬਾਜ਼ਾਰ, ਉਹਦੇ ਕਿਸੇ ਵੱਲ ਜਾਣਾ ਵਾ ਮੈਂ ਮੁੰਡੇ ਵੱਲ, ਤੇ ਮੈਨੂੰ ਲਿਖ ਕੇ ਦੇ ਦੇ, ਮੈਂ ਆਉਂਦਾ ਆਉਂਦਾ ਲਈ ਜਾਊਂਗਾ। ਲਿਖ ਕੇ ਦੇ ਦੇ ਮੈਨੂੰ, ਮੈਂ ਲੈ ਆਉਣਾ।
ਇਸ ਬੰਦੇ ਨੇ ਤੇ ਮੇਰੀ ਸੁਣਨੀ ਨਹੀਂ ਆ, ਨਾ ਮੰਨਦਾ ਹੀ ਆ। ਇਹ ਮਾਂ ਦਾ ਹੀ ਬਸ ਗੁਲਾਮ ਬਣਿਆ ਰਹਿੰਦਾ। ਜਿੱਦਾਂ ਉਹਨਾਂ ਨੇ ਕਹਿਣਾ ਮਾਂ ਨੇ ਤੇ ਭਰਜਾਈ ਨੇ, ਇਹਨੇ ਉਦਾਂ ਹੀ ਕਰਨਾ ਵਾ। ਮੇਰੀ ਤੇ ਕੋਈ ਕਦਰ ਹੀ ਨਹੀਂ ਹੈਗੀ, ਸੁਣਦਾ ਗਿਣਦਾ ਹੀ ਨਹੀਂ ਕਿਤੇ ਮੇਰੀ ਇਹ।
ਤਰਨ, ਤਰਨ, ਪਤਾ ਨਹੀਂ ਕਿੱਥੇ ਆ ਤਰਨ।
ਆ ਗਿਆ ਵਾ। ਸੁੱਖੀ ਆ ਗਿਆ ਏਂ?
ਹਾਂ ਮੰਮੀ, ਪਾਣੀ ਪਿਆ ਦਿਓ। ਤੇ ਨਾਲੇ ਮੈਨੂੰ ਦੱਸ, ਤਰਨ ਕਿੱਥੇ ਆ?
ਤਰਨ ਕੋਠੇ ਤੇ ਕੱਪੜੇ ਲਾਹੁਣ ਗਈ ਆ ਤੇ ਆ ਜਾਂਦੀ ਆ, ਪਾਣੀ ਮੈਂ ਪਿਆ ਦਿੰਦੀ। ਬਹਿ, ਮੈਂ ਪਹਿਲਾਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਮੰਮੀ, ਐਡੀ ਵੀ ਕਿਹੜੀ ਜ਼ਰੂਰੀ ਗੱਲ ਆ, ਪਾਣੀ ਤੇ ਪਿਆ ਦਿੰਦੇ।
ਉਹ ਪਿਆ ਦਿੰਨੀ ਆ ਪਾਣੀ, ਪਹਿਲਾਂ ਮੇਰੀ ਗੱਲ ਸੁਣ ਲਾ।
ਹਾਂ।
ਮੁੜ ਕੇ ਤੁਹਾਡੀਆਂ ਰੰਨਾਂ ਆ ਜਾਂਦੀਆਂ ਨੇ, ਉਹ ਗੱਲ ਕਰਨ ਦਿੰਦੀਆਂ ਨੇ? ਹੋਸਟਲ ਚੋਂ ਨਾ ਮਹਿਕ ਦਾ ਫੋਨ ਆਇਆ ਸੀ।
ਮਹਿਕ ਦਾ ਫੋਨ ਆਇਆ ਸੀ?
ਆਹੋ, ਉਹਦੀ ਕਿਤੇ ਫੀਸ ਇਕੱਠੀ ਹੋਈ ਹੈ 6 ਮਹੀਨਿਆਂ ਦੀ। ਮੈਂ ਅੱਗੇ ਕੀਤੀ ਸੋਨੂ ਨਾਲ ਵੀ ਗੱਲ ਤੇ ਉਹ ਦੇਣੀ ਆ।
ਉਹ ਚੱਲ ਮੰਮੀ, ਐਵੇਂ ਨਾ ਚਿੰਤਾ ਕਰੋ, ਦੇ ਦਾਂਗੇ। ਤੇ ਨਾਲੇ ਮੈਂ ਵੱਡੇ ਵੀਰ ਨਾਲ ਗੱਲ ਕਰ ਲੈਨਾ ਵਾਂ।
ਕੀਤੀ ਆ ਮੈਂ ਸੋਨੂ ਨਾਲ ਗੱਲ।
ਤੇ ਕੀ ਕਹਿੰਦਾ ਵਾ?
ਉਹ ਤੇ ਕਹਿੰਦਾ ਪਿਆ, ਕਹਿੰਦਾ ਕੋਈ ਨਹੀਂ ਦੇ ਦਾਂਗੇ। ਉਹ ਥੋੜਾ ਮਨਾ ਕਰਦਾ ਵਾ ਕਿਸੇ ਗੱਲ ਤੋਂ ਵੀ।
ਤੇ ਤੁਸੀਂ ਐਵੇਂ ਚਿੰਤਾ ਕਰੀ ਜਾਣ ਡਏ ਹੋ, ਦੇ ਦਿੰਨੇ ਆ। ਤੇ ਮੈਂ ਤਰਨ ਨਾਲ ਗੱਲ ਕਰ ਲੈਨਾ ਨਾਲੇ।
ਤਰਨ ਨੇ ਤੇ ਬੜੀ ਤੈਨੂੰ ਹਾਮੀ ਭਰ ਦੇਣੀ ਆ ਵੀ ਦੇ ਦੇ। ਤਰਨ ਨੇ ਤਾਂ ਉਸੇ ਵੇਲੇ ਕਹਿਣਾ, ਨਹੀਂ, ਕੋਈ ਕੰਮ ਜਨਾਨੀਆਂ ਤੋਂ ਬਗੈਰ ਵੀ ਕਰ ਲਿਆ ਕਰੋ, ਹਰੇਕ ਗੱਲ ਕੋਈ ਜ਼ਰੂਰੀ ਨਹੀਂ ਹੁੰਦੀ ਜਨਾਨੀਆਂ ਨੂੰ ਪੁੱਛ-ਪੁੱਛ ਕੇ ਹੀ ਕੰਮ ਕਰਨਾ।
ਮੰਮੀ, ਤੁਹਾਨੂੰ ਵੀ ਪਤਾ, ਮੈਂ ਉਹ ਤੋਂ ਬਿਨਾਂ ਨਹੀਂ ਚੱਲਦਾ।
ਮੈਨੂੰ ਤਾਂ ਤੇਰੇ ਤੋਂ ਇਹੋ ਉਮੀਦ ਸੀ ਵੀ ਤੂੰ ਉਹਦੇ ਤੋਂ ਬਿਨਾਂ ਪੁੱਛੇ ਥੋੜਾ ਕੋਈ ਕੰਮ ਕਰਨਾ ਵਾ। ਮੈਨੂੰ ਨਹੀਂ ਪਤਾ, ਭਾਵੇਂ ਤਰਨ ਨੂੰ ਪੁੱਛ ਤੇ ਭਾਵੇਂ ਜਿਹਨੂੰ ਮਰਜ਼ੀ ਪੁੱਛ, ਕੁੜੀ ਦੀ ਫੀਸ ਭਰਨੀ ਆ।
ਹੁਣ ਮੈਨੂੰ ਇਹ ਦੱਸੋ, ਤੁਹਾਡੇ ਚੱਕਰ 'ਚ ਮੈਂ ਸਿਆਪਾ ਪਾ ਲਾਂ?
ਵੇਖ ਕਿਤੇ ਨਹੀਂ ਸਿਆਪਾ ਪੈਂਦਾ, ਕਿੰਨਾ ਜਨਾਨੀਆਂ ਦੇ ਥੱਲੇ ਲੱਗੇ ਆ, ਕਿੰਨਾ ਇਹਨੂੰ ਡਰ ਲੱਗਦਾ ਵਾ। ਕੰਮ ਜਿਹੜਾ ਮੈਂ ਕਿਹਾ ਨਾ, ਉਹ ਕਰਨਾ ਵਾ।
ਬੜੀ ਚਲਾਕ ਔਰਤ ਆ, ਘੇਰ ਲਿਆ ਇਹਨੂੰ ਵੀ ਆਂਦਿਆਂ ਹੀ। ਮਾਂ ਕਹਿੰਦੀ ਹੋਣੀ ਆ ਕਿ ਜਨਾਨੀ ਤੋਂ ਪਹਿਲਾਂ ਪਹਿਲਾਂ ਇਹਨੂੰ ਵੀ ਕਹਿ ਦਿੰਨੀ ਆ। ਦੇਣ ਤਾਂ ਨਹੀਂ ਮੈਂ ਦਿੰਦੀ ਪੈਸੇ, ਦੇਖਦੇ ਆ ਕਿੱਦਾਂ ਦਿੰਦੇ ਇਹ ਵੀ। ਨਹੀਂ, ਕੀ ਪਖੰਡ ਫੜਿਆ ਤੁਹਾਡੀ ਮੰਮੀ ਨੇ? ਖਬਰਦਾਰ ਜੇ 1 ਰੁਪਈਆ ਵੀ ਦਿੱਤਾ ਤਾਂ। ਤੁਹਾਨੂੰ ਨਹੀਂ ਪਤਾ ਕਿ ਆਪਣੇ ਵੀ ਬੱਚੇ ਵੱਡੇ ਹੋਣ ਡੇ ਆ? ਜਦੋਂ ਮਰਜ਼ੀ ਹਾਂਜੀ ਲੈ ਲਿਓ, ਹਾਂਜੀ ਕਰ ਲਿਓ। ਤੁਸੀਂ ਤੇ ਹੱਦ ਹੀ ਕੀਤੀ ਪਈ ਆ।
ਉਹ ਸ਼ੱਕਰ ਪਾਰੇ, ਐਦਾਂ ਨਾ ਕਰਿਆ ਕਰ। ਮੈਂ ਤੇਰੇ ਤੋਂ ਬਿਨਾਂ ਚੱਲਦਾ ਵਾਂ? ਕਿਉਂ ਐਵੇਂ ਤੱਤੀ ਹੋਈ ਜਾਨੀ ਆ? ਤੇਰੇ ਤੋਂ ਪੁੱਛ ਕੇ ਚੱਲੂੰਗਾ ਮੈਂ, ਹੈਂ? ਚਿੰਤਾ ਨਾ ਕਰਿਆ ਕਰ।
ਨਹੀਂ, ਫਿਰ ਮੰਮੀ ਸਾਹਮਣੇ ਕਿਉਂ ਹਾਂ ਕੀਤੀ? ਐਵੇਂ ਪਖੰਡ ਜੇ ਕਰਦੇ ਰਹਿੰਦੇ ਹੋ।
ਉਹ ਤੈਨੂੰ ਪਤਾ ਪਖੰਡ ਹੀ ਆ ਕਿ ਤੇਰੇ ਤੋਂ ਬਿਨਾਂ ਮੈਂ ਚੱਲ ਸਕਦਾ? ਐਵੇਂ ਨਾ ਗਰਮ ਹੋ। ਮੈਂ ਤੇ ਮੰਮੀ ਨੂੰ ਟਾਲ ਲਿਆ ਹੀ ਆ। ਚੱਲ ਚੱਲੀਏ, ਰੋਟੀ ਖਾ ਕੇ ਆਉਂਦੇ ਤੇ ਨਾਲੇ ਦੱਸੀਂ ਨਾ ਕਿਸੇ ਨੂੰ, ਚੰਗਾ? ਸਾਰਾ ਟੱਬਰ ਤੁਰ ਪੈਂਦਾ ਹੁੰਦਾ ਈ ਆ। ਚੱਲ ਆ ਜਾ, ਆ ਜਾ।